ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਿਖਾਉਣਾ ਜੀ ਤੁਹਾਨੂੰ 3096 ਮੱਕੀ ਦਾ ਬੀਜ ਹੈ। ਪੂਰੀ 6-6 ਫੁੱਟ, 8-8 ਫੁੱਟ ਹੋਈ ਪਈ ਹੈ। ਦੋ ਦੋ ਛੱਲੀਆਂ ਲੱਗੀਆਂ ਹੋਈਆਂ ਨੇ। 2 ਕਿੱਲੇ ਵਿਕਾਊ ਆ ਇਹ, ਜੇ ਕਿਸੇ ਅਚਾਰ ਪਾਉਣ ਵਾਲੇ ਲੈਣੀ ਹੋਵੇ। ਆਹ ਦੇਖੋ ਜੀ ਛੱਲੀਆਂ, ਦੇਖੋ, 2-2, 3.5, 3। ਕੱਦ ਦੇਖ ਲਓ। ਆ ਮੇਰਾ ਕੱਦ 6 ਫੁੱਟ ਦੇ ਨੇੜੇ ਆ, 5 ਫੁੱਟ 9 ਇੰਚ। ਮੇਰੇ ਨਾਲੋਂ 2 ਫੁੱਟ, 3, 2.5 ਫੁੱਟ ਉੱਚੀ ਆ। ਤੇ ਇਹ 4-5 ਦਿਨਾਂ ਤਾਈਂ, ਮਤਲਬ ਇਹ ਪੂਰੀ 4 ਕੁ ਦਿਨਾਂ ਤਾਈਂ ਚੁੰਡਣ ਵਾਲੀ ਹੋ ਜੂ। 9-10 ਦਿਨਾਂ ਤਾਈਂ ਘੇਰੂ ਹੋ ਜੂ।